ਬਟਾਲੇ ਟ੍ਰੇਨ ਦਾ ਕ੍ਰੋਸ ਪਿਆ ਸੀ ਤੇ ਟ੍ਰੇਨ ਆਈ ਹੁਣ ਪਠਾਨਕੋਟ ਵਾਲੀ, ਤਾਂ ਹੁਣ ਬਟਾਲਿਓਂ ਟ੍ਰੇਨ ਤੁਰੇਗੀ। ਆ ਪਠਾਨਕੋਟ ਜਾਣ ਵਾਲੀ ਟ੍ਰੇਨ ਆ।
ਵਧੀਆ ਅੱਗੋਂ ਮੂੰਹ ਬੜਾ।
ਸਾਢੇ ਅੱਠ ਵਜੇ ਟ੍ਰੇਨ ਤੁਰਦੀ, ਜਿਹੜੀ ਹੁਣ ਡੇਢ ਘੰਟਾ ਲੇਟ ਤੁਰਨ ਦੀ ਟ੍ਰੇਨ ਇਹ। ਅਸੀਂ ਪਹੁੰਚ ਗਏ ਅੰਮ੍ਰਿਤਸਰ ਸਟੇਸ਼ਨ ਤੇ। ਕਾਫੀ ਲੇਟ ਟ੍ਰੇਨ ਪਹੁੰਚੀ ਅੱਜ।
ਪੌੜੀਆਂ ਚੱਲਣ ਲੱਗੇ ਆ ਹੁਣ। ਬਾਈ ਚੌਂਤੀ ਦੇ।
ਸਟੇਸ਼ਨ ਤੇ ਸ਼੍ਰੀ ਦਰਬਾਰ ਸਾਹਿਬ ਦਾ ਬੜਾ ਵਧੀਆ ਬਣਾਇਆ ਨਕਸ਼ਾ ਕੋ।
ਹਾਂਜੀ ਅੰਮਾ। ਹਾਂਜੀ,
ਹਰਮਨਜੀਤ ਸਿੰਘ
ਸਤਿ ਸ਼੍ਰੀ ਅਕਾਲ ਜੀ, News Punjab.
ਤੇ ਅੱਜ ਸਾਨੂੰ ਕਹਿੰਦਾ ਸੀ, ਕਹਿੰਦਾ ਅਸੀਂ ਦਰਬਾਰ ਸਾਹਿਬ ਜਾਣਾ, ਤੇ ਅੱਜ ਸਾਡਾ ਵੀਰ ਨਾਲ ਜੁੜਿਆ ਸਾਡੇ ਨਾਲ। ਕਹਿੰਦਾ ਮੈਂ ਵੀ ਦਰਬਾਰ ਸਾਹਿਬ ਜਾਇਆ ਕਰਨਾ ਵਾ। ਤੇਰੇ ਫਾਦਰ ਸਾਹਿਬ ਕਹਿੰਦੇ ਕਿ ਤੂੰ ਛੋਟਾ ਵਾ, ਕਹਿੰਦੇ ਨਹੀਂ ਹੁਣ ਤੂੰ ਵੱਡਾ ਹੋ ਗਿਆ ਯਕਦਮ ਹੀ, ਹੁਣ ਤੂੰ ਦਰਬਾਰ ਸਾਹਿਬ ਜਾਇਆ ਕਰ। ਤੇ ਅੱਜ ਸਾਡੇ ਨਾਲ ਵਿਚਾਰਾ ਪਹਿਲੀ ਵੀ ਦਰਬਾਰ ਸਾਹਿਬ ਜੁੜਿਆ ਕਿ ਸਾਡੇ ਨਾਲ ਇਸ ਟਾਈਮ ਤੀਹ ਤੋਂ ਪੈਂਤੀ ਜਾਣੇ ਜੁੜ ਕੇ ਦਰਬਾਰ ਸਾਹਿਬ ਜਾਣ ਨੂੰ। ਹਰ ਸ਼ਨੀਵਾਰ ਰਾਤ ਨੂੰ ਜਾਂਦੇ ਆ ਤੇ ਸਵੇਰੇ ਆ ਜਾਂਦੇ ਆ। ਇੱਕ ਨੋਟ ਗੱਲ ਆ, ਅਸੀਂ ਪਿਛਲੀ ਵਾਰੀ ਪਾਈ ਸੀ ਟ੍ਰੇਨ ਵਿੱਚ ਇੱਕ ਖਬਰ ਕਿ ਟ੍ਰੇਨ ਵਿੱਚ ਜਿਹੜੇ ਲੱਡੂ ਕਰਾਰੇ ਵੇਚਦੇ ਆ, ਕਿ ਗੰਦੇ ਹੱਥ ਹੁੰਦੇ ਆ, ਕਿ ਇਦਾਂ ਲਿਬੜੇ ਤਿਬੜੇ ਤੇ ਬੀੜੀਆਂ ਨੱਕ ਚੁੰਗਲਾਂ ਮਾਰਦੇ ਆ ਤੇ ਉਦਾਂ ਲੋਕਾਂ ਨੂੰ ਖਵਾਈ ਜਾਂਦੇ ਆ। ਅੱਜ ਹਰਮਨ ਦੇਖਿਆ, ਪਹਿਲੋਂ ਸਾਡੇ ਸਾਹਮਣੇ ਉਹਨੇ ਕਵਰ ਕੀਤਾ ਸੀ ਲੱਡੂ ਕਰਾਰੇ ਆਪਣੇ, ਜਿਹੜੇ ਲੱਡੂ ਸੀ ਕਵਰ ਕੀਤੇ ਕਾਲੇ ਕੱਪੜੇ ਨਾਲ।
ਹਾਂਜੀ ਹਾਂਜੀ ਹਾਂਜੀ
ਜਿਹਨੂੰ ਆਪਾਂ ਨਾ ਅੱਗੇ ਚੱਲ ਗਏ ਥੋੜਾ, ਮੈਂ ਕਿਹਾ ਚਲ ਅੱਗੇ ਤੁਰ ਕੇ ਵੇਖਦੇ ਆ ਕਿ ਹੋਰ ਕੀ ਕਰਦੇ ਲੋਕੀ। ਤੇ ਵੇਖਿਆ ਕਿ ਉਹਨੇ ਲੱਡੂ ਕਰਾਰਿਆਂ ਤੋਂ ਆਪਣਾ ਨਾ ਕਾਲਾ ਜਿਹਾ ਕੱਪੜਾ ਉਤਾਰ ਕੇ ਨਾ ਤੇ ਸਿਰ ਤੇ ਉਹ ਨਾ ਹੱਥ ਹੱਥ ਕਵਰ ਕਰਕੇ ਜੋ ਥੋੜੀ ਜਿਹੀ ਫੇਰ ਲੱਗ ਗਿਆ ਇਹਨੂੰ ਸਿਰ ਉਤਰਨ ਲੱਗਿਆ, ਉਹਨੇ ਬਿੰਨੂ ਜਿਹਾ ਬਣਾ ਕੇ ਸਿਰ ਤੇ ਰੱਖ ਲਿਆ।
ਉਹਦੇ ਨਾਲ ਹੱਥ ਪੂੰਝ ਲਿਆ। ਪਹਿਲੀ ਗੱਲ ਤੇ ਜੋ ਵੀ ਬਹੁਤ ਮਾੜੀ ਗੱਲ ਆ, ਤੇ ਉਹਦੇ ਉੱਤੇ ਬਾਅਦ ਚੋਂ ਕਵਰ ਕਰਤਾ।
ਬਿੰਨੂ ਬਣਾ ਕੇ ਨਾ, ਜਿੱਦਾਂ ਤੂੰ ਤੂੜੀ ਚੁੱਕੀ ਦੀ ਆ, ਉਹਦਾ ਬਿੰਨੂ ਬਣਾ ਕੇ ਸਿਰ ਤੇ ਰੱਖ ਲਿਆ। ਅਸੀਂ ਇਹਨੂੰ ਪੁੱਛਿਆ, ਯਾਰ ਇਨਫੈਕਸ਼ਨ ਦਾ ਘਰ ਆ, ਤੂੰ ਇਦਾਂ ਕਿਉਂ ਕਰਦਾ ਵਾ? ਕਹਿੰਦਾ ਹਮ ਥੋੜੀ ਖਾਤੇ ਹੈ, ਲੋਗ ਖਾਤੇ ਖਾਣੇ ਦੋ। ਅਸੀਂ ਬੋਲਿਆ ਹਮ ਨਹੀਂ ਖਾਤੇ, ਲੋਗ ਖਾਤੇ ਖਾਣੇ ਦੋ। ਮੈਂ ਇਨਫੈਕਸ਼ਨ ਤਾਂ ਸਾਰਿਆਂ ਨੂੰ ਹੁੰਦੀ ਆ, ਪਰ ਉਹ ਬੰਦੇ ਨੇ ਵੇਖੋ ਕਿੱਦਾਂ ਗਲਤ ਗੱਲ ਆ ਕਿ ਲੋਕੀ ਪੰਜਾਬੀ, ਖਾਸ ਕਰਕੇ ਪੰਜਾਬੀ ਮੁੰਡੇ ਖਾ ਜਿੰਨੇ ਟ੍ਰੇਨ ਦਰਬਾਰ 'ਤੇ ਜਾਂਦੇ ਆ, ਉਹ ਕੁੜੀ ਜਾਵੇ ਲੱਡੂ ਕਰਾਰੇ ਖਾਈ ਜਾਂਦੀ ਆ, ਉਹ ਇਨਫੈਕਸ਼ਨ ਦਾ ਘਰ ਆ।
ਹਾਂਜੀ ਹਾਂਜੀ ਹਾਂਜੀ
ਤੇ ਹਰਮਨ ਦੇਖਿਆ ਉਹਨੇ ਕਵਰ ਕਰਕੇ ਟੱਕ ਕੇ ਚਮ ਕਰਕੇ ਫਿਰ ਗੰਦੇ ਹੱਥਾਂ ਨਾਲ ਖਵਾ ਤੇ ਉਹਨੇ।
ਦੇਖੋ, ਪਹਿਲਾਂ ਤਾਂ ਤੁਸੀਂ ਖਾ ਲੈਣਾ ਬੜੇ ਰਮਾਨ ਨਾਲ, ਆਨੰਦ ਵੀ ਚਲੋ ਤੁਹਾਨੂੰ ਦੋ ਕੁ ਮਿੰਟ ਹੀ ਆਉਣਾ, ਪਰ ਬਾਅਦ ਚੋਂ ਜਿਹੜੀ ਤੁਹਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਣਾ, ਉਹ ਬਹੁਤ ਮੁਸ਼ਕਿਲ ਹੋ ਜਾਣਾ ਤੁਹਾਨੂੰ।
ਕਹਿੰਦੇ ਕੋਈ ਬਿਮਾਰੀ ਲੱਗੀ, ਕਰੋਨਾ ਆ ਗਿਆ। ਕਰੋਨਾ ਕਿੱਥੋਂ ਆਇਆ ਵਾ?
ਹਾਂਜੀ, ਇਹੋ ਜਿਹੀਆਂ ਚੀਜ਼ਾਂ।
ਕਰੋਨਾ ਇਸ ਇਸੇ ਚੋਂ ਕਰੋਨਾ ਆਉਂਦਾ ਵਾ।
ਹਾਂਜੀ ਹਾਂਜੀ ਇਹ ਬੜੇ ਬਹੁਤ ਮਾੜੀ ਗੱਲ ਹੈ। ਕੱਲ ਨੂੰ ਮੰਨ ਲਓ ਕੋਈ ਵੀ ਲੱਡੂ ਕਰਾਰੇ ਵਿੱਚ ਕੋਈ ਚੀਜ਼ ਮਾੜੀ ਪਾ ਕੇ ਹਨਾ ਬੰਦਾ ਖਵਾ ਦੇ, ਬਾਅਦ ਚੋਂ ਬਹੁਤ ਜ਼ਿਆਦਾ ਇਨਫੈਕਸ਼ਨ ਫੈਲਦੇ, ਕੱਲ ਨੂੰ ਅੱਗੇ ਤੋਂ ਅੱਗੇ ਜਿੱਦਾਂ ਕਰੋਨਾ ਵਧੀ ਸੀ, ਬਿਮਾਰੀ ਬਹੁਤ ਤਕੜੀ ਹੋ ਸਕਦੀ ਹੈ ਭਾਜੀ।
ਮੰਨ ਲਓ ਕਿ ਜੇ ਇਹੀ ਲੱਡੂ ਕਰਾਰੇ ਕੋਈ ਹੋਵੇ ਹੈ ਜਾਂ ਉਹ ਕੋਈ ਪਾ ਕੇ ਕੋਈ ਜੇ ਟੱਕੇ ਨਹੀਂ ਹੈਗੇ, ਕੋਈ ਜ਼ਹਿਰ ਪਾ ਦੇ, ਕੋਈ ਯਾਰਾ ਵਗੈਰਾ ਪਾ ਦੇ ਕਿਸੇ ਨੂੰ, ਉਹਨੇ ਕੋਈ ਪਤਾ ਲੱ- ਲੱਡੂ ਕਰਾਰੇ ਵਾਲੇ ਨੂੰ ਕਿ ਲਾਗੇ ਗੰਦੇ ਕੱਪੜੇ ਲੋਕਾਂ ਦੇ ਲੱਗਣ ਡੇ ਆ, ਐਵੇਂ ਕੋਈ ਚੀਜ਼ ਪਾ ਕੇ ਖਵਾ ਦੇ ਉਹਨੂੰ, ਮੌਤ ਹੋਈ।
ਹਾਂਜੀ ਹਾਂਜੀ ਨਾਲੇ ਅਹ, ਜ- ਨਾਲੇ ਜਿਹੜੀ ਹਾਂਜੀ, ਕਿਉਂਕਿ ਪੰਜਾਬ 'ਚ ਬਹੁਤ ਜ਼ਿਆਦਾ, ਪੰਜਾਬ 'ਚ ਆਪਾਂ ਪੂਰੇ ਇੰਡੀਆ ਦੀ ਗੱਲ ਕਰ ਲੈਂਦੇ ਆ, ਬਹੁਤ ਜ਼ਿਆਦਾ, ਬਹੁਤ ਸੀਮਤ, ਮਤਲਬ ਬਹੁਤ ਜ਼ਿਆਦਾ ਬੰਦੇ ਨੇ ਜਿਹੜੇ ਲੱਡੂ ਕਰਾਰੇ ਵੇਚਦੇ ਨੇ।
ਲੱਡੂ ਕਰਾਰੇ ਵਾਲੇ ਕਿੱਥੋਂ ਲੱਭਣਾ ਇਹੋ ਜਿਹੇ ਨੂੰ?
ਬਹੁਤ ਜ਼ਿਆਦਾ।
ਦੇਖੀਏ ਕੋਈ ਦਾਲਾਂ ਵਾਲੇ, ਕੋਈ ਲੱਡੂ ਕਰਾਰੇ ਆਏ ਤੇ ਗੰਦੇ ਹੀ ਹੁੰਦੇ ਆ ਲੋਕ ਪੰਜਾਬੀ, ਖਾਸ ਕਰਕੇ ਕਿ ਪੰਜਾਬੀਆਂ ਨੂੰ ਖਾਣਾ ਜਿਹੜਾ ਨਾ ਗੰਦਾ ਪਸੰਦ ਆ। ਕਈ ਥਾਂ ਵੇਖੀ ਜਿਹੜੇ ਪੰਜਾਬੀ ਲੋਕ ਆਪਣੇ ਆ ਕਿ ਸਿੱਖ ਕੋਈ ਹੋ ਗਏ, ਸਿੱਖ ਜਥੇਬੰਦੀਆਂ ਅੰਮ੍ਰਿਤਧਾਰੀ ਉਹ ਲਾਉਂਦੀਆਂ, ਉਹਨਾਂ ਖਾਂਦੇ ਨਹੀਂ ਹੈਗੇ, ਤੇ ਭਈਆਂ ਲੋਕਾਂ ਕੋ ਖਾਂਦੇ ਪੰਜਾਬੀ ਲੋਕ। ਸਿੱਖ ਬੰਦੇ ਕੋ ਕੋਈ ਖਾਂਦਾ ਹੀ ਨਹੀਂ ਹੈਗਾ। ਵੇਖ ਰੇਹੜੀ ਗੋਲ ਗੱਪਿਆਂ ਦੀ ਹੋਊਗੀ, ਟਿੱਕੀ ਹੋਏਗੀ, ਸਮੋਸੇ ਹੈਗੀ, ਉਹ ਆਪਣੀਆਂ ਵੀਡੀਓ ਪਾਉਂਦੇ ਆ ਕਿ ਸਾਡੇ ਕੋ ਖਾਓ ਸਾਫ ਸੁਥਰਾ ਖਾਣਾ। ਉਹਨਾਂ ਕੋ ਕਿਉਂ ਨਹੀਂ ਖਾਂਦੇ? ਪਤਾ ਨਹੀਂ ਕਿਉਂ ਨਹੀਂ ਖਾਂਦੇ। ਉਹ ਸਾਫ ਸੁਥਰਾ ਸੋ ਖਾਣਾ ਖਾਓ। ਉਹ ਭਈਆਂ ਲੋਕਾਂ ਕੋ ਪਤਾ ਨਹੀਂ ਨੱਕ ਚੁੰਗਲੀਆਂ ਉਹ ਮਾਰਦੇ ਆ। ਉਹੀ
ਨਾਲੇ ਅਹ, ਜਿਹੜੀ ਟ੍ਰੇਨ ਹੁੰਦੀ ਆ ਕਾਫੀ ਗੰਦੀ ਜੀ ਅੰਦਰੋਂ ਹੁੰਦੀ ਹੈ ਜਿਹੜੀ ਆਪਾਂ ਟ੍ਰੇਨ ਇਨਫੈਕਸ਼ਨ ਦਾ ਘਰ ਆ।
ਇਨਫੈਕਸ਼ਨ ਦਾ ਘਰ ਆ, ਨਿਰਾ ਇਨਫੈਕਸ਼ਨ ਦਾ ਘਰ ਆ।
ਮੰਨ ਲਓ ਉਹਨੇ ਚੁੱਕੀ, ਮਤਲਬ ਆਪਣੀ ਜਿਹੜੀ ਪਲੇਟ ਲੱਡੂ ਕਰਾਰੇ ਵਾਲੀ ਪਲੇਟ ਆ ਉਹ ਚੁੱਕੀ ਤੇ ਮੰਨ ਲਓ ਉੱਤੋਂ ਕੋਈ ਚੀਜ਼ ਡਿੱਗ ਜੇ, ਨਾ ਕੋਈ ਪਤਾ ਲੱਗੇ, ਇੰਨੀ ਹਫੜਾ ਦਫੜੀ ਵਿੱਚ ਉਹੀ ਗੋਲ ਗੱਪੇ ਤੁਹਾਨੂੰ ਖਵਾ ਦੇਣ, ਇਹ ਇਨਫੈਕਸ਼ਨ ਦਾ ਬਹੁਤ ਪ੍ਰਭਾਵ ਪੈਂਦਾ ਹੈ।
ਲੋਕਾਂ ਦੇ ਵੀ ਦੇਖੋ ਕੱਪੜੇ ਵੀ ਟੱਚ ਹੁੰਦੇ ਪਏ ਲੱਡੂ ਕਰਾਣੇ।
ਹਾਂਜੀ ਹਾਂ
ਉਹਨੂੰ ਜੇ ਮੈਂ ਕਿਹਾ ਟੱਚ ਹੋਣ ਇਨਫੈਕਸ਼ਨ ਹੋਣ ਡਈ ਆ, ਕਹਿੰਦਾ ਹੋਣ ਦੋ, ਪੰਜਾਬੀ ਖਾਂਦੇ ਆ।
ਹਾਂਜੀ ਬਹੁਤ ਹਮ, ਬਹੁਤ ਮਾੜੀ ਗੱਲ ਹੈ।
ਉਹਨੇ ਉਲਟ ਜਵਾਬ ਤਾਂ ਪੰਜਾਬੀ ਖਾਂਦੇ ਆ। ਇੰਨੀ ਗੱਲ ਕਹੀ, ਫਿਰ ਸਾਨੂੰ ਮਨ 'ਚ ਗੁੱਸਾ ਲੱਗਾ। ਫਿਰ ਮੈਂ ਵੀਡੀਓ ਕਵਰ ਕੀਤੀ ਆ, ਵੇਖੋ ਵੀਡੀਓ ਖਾਸ ਕਰਕੇ ਲੱਡੂ ਕਰਾਰੇ ਪਹਿਲਾਂ ਉਹਨੇ ਕੱਪੜੇ ਨਾਲ ਢੱਕੇ ਆ, ਫਿਰ ਉਸ ਤੋਂ ਬਾਅਦ ਉਸ ਬੰਦੇ ਨੇ ਢੱਕਣ ਤੋਂ ਬਾਅਦ ਅਸੀਂ ਅੱਗੇ ਗਏ ਆ, ਉਹਨੇ ਨੰਗੇ ਛੱਡ ਤੇ ਲੱਡੂ ਕਰਾਰੇ, ਉਹੀ ਲੋਕੀ ਖਾਈ ਜਾਣ ਡੇ ਆ। ਫਿਰ ਸਾਨੂੰ ਵੇਖ ਕੇ ਦਵਾ ਦਾ ਉਹ ਟ੍ਰੇਨ ਤੋਂ ਉਤਰ ਗਿਆ, ਭਾਵੇਂ ਲੱਤ ਬਾਂਹ ਤੜਾ ਲੈਂਦਾ। ਮਾੜੀ ਗੱਲ ਆ ਭਈਏ ਦੀ ਕਿ ਪੰਜਾਬੀਆਂ ਕੋ ਸਾਫ ਸੁਥਰਾ ਖਾ ਲਿਆ ਕਰੋ ਵੀਰੇ, ਇਹਨੂੰ ਚੰਗਾ ਨਹੀਂ ਤੇ ਕਿਤੇ ਦੁਕਾਨ ਤੋਂ ਸਾਫ ਸੁਥਰਾ ਖਾ ਲਿਆ ਕਰੋ, ਟ੍ਰੇਨ 'ਚ ਕਿਉਂ ਖਾਂਦੇ? ਇੱਕ ਤੁਸੀਂ ਗੁਰੂ ਘਰ ਜਾਣ ਡੇ ਜੇ, ਉੱਥੇ ਲੰਗਰ ਪਾਣੀ ਛਕੋ, ਤੁਸੀਂ ਇਨਫੈਕਸ਼ਨ ਲਿਆਉਣ ਡੇ ਜੇ, ਕਰੋਨਾ ਵਰਗੀ ਬਿਮਾਰੀ ਤੁਸੀਂ ਆਪ ਸੱਦਣ ਡੇ ਜੇ। ਜਦੋਂ ਬਿਮਾਰ ਹੋਏ ਤੇ ਫਿਰ ਮਾਂ ਪਿਓ ਦੀ ਬਿਪਤਾ ਪੈ ਜਾਂਦੀ ਹੈ ਕਿ ਮਾਂ ਪਿਓ ਨੇ ਬੱਚੇ ਨੂੰ ਕਿੱਥੇ ਦਾਖਲ ਕਰਾਈਏ, ਆਪ ਦੀ ਬਿਮਾਰੀ ਆਪ ਆਪਣੇ ਕੋਲ ਸਾਦੇ ਜੇ।
ਹੈ।
ਗੁਰੂ ਘਰ ਆਉਂਦੇ ਜੇ, ਗੁਰੂ ਘਰ ਮੱਥਾ ਟੇਕੋ, ਸਾਫ ਸੁਥਰਾ ਖਾਓ, ਸ਼ੈਤਾਨੀਆਂ ਨਾ ਕਰੋ ਟ੍ਰੇਨ 'ਚ ਕਿ ਸ਼ੈਤਾਨੀਆਂ ਕਰਦੇ ਕਿੱਦਾਂ ਕੁੜੀ ਖਰਮਸਤੀ ਚੁੱਕੀ ਹੁੰਦੀ ਹੈ। ਇਹ
ਪੰਜਾਬੀ ਮੁੰਡੇ ਵੀ ਬ- ਜਿਹੜੇ ਹੁੰਦੇ ਨੇ ਨਾ ਨਵਾਂ ਜਵਾਨ ਜਿਹੜੇ ਮੁੰਡੇ ਹੁੰਦੇ ਨੇ, ਉਹ ਅੱਜ ਕੱਲ੍ਹ ਜ਼ਿਆਦਾ ਹਫੜਾ ਦਫੜੀ ਕਰਦੇ, ਜੋ ਟ੍ਰੇਨ ਦੇ ਉੱਤੇ ਬੁਲੀ ਕਰੀ ਨੇ, ਬੁਲੀ ਬੜੀ ਕਰਦੇ ਲੋਕ, ਆਵਾਜ਼ਾਂ ਦਿੰਦੇ ਨੇ ਬਾਹਰ ਚੁੱਕ ਚੁੱਕ ਕੇ ਇਦਾਂ ਮਾਰਦੇ, ਜੋ ਕਿ ਟ੍ਰੇਨ ਨੂੰ ਵੀ ਨੁਕਸਾਨ ਆ, ਬੜਾ ਨੁਕਸਾਨ ਹੈ ਭਾਜੀ ਟ੍ਰੇਨ ਦੀ।
ਜੇ ਟ੍ਰੇਨ ਤੋਂ ਬਾਹਰ ਡਿੱਗ ਜੇ ਤੇ ਟ੍ਰੇਨ ਦੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਆਪ ਸ਼ਰਾਰਤਾਂ ਕਰਨ ਡੇ ਜੇ। ਮੇਰੇ ਖਿਆਲ ਕੇ ਵੀਰੇ ਬੇਨਤੀ ਹੈ ਕਿ ਇਹ ਟ੍ਰੇਨ 'ਚ ਆਉਂਦੇ ਸ਼ਰਾਰਤਾਂ ਨਾ ਕਰਿਆ ਕਰੋ, ਇੱਕ ਢੱਕ ਕੇ ਚੀਜ਼ ਲਿਆਉਂਦਾ ਉਹ ਖਾਇਆ ਕਰੋ।
ਬਹੁਤ ਮਾੜੀ ਗੱਲ ਹੈ।
ਅੱਵਲ ਤਾਂ ਟ੍ਰੇਨ 'ਚ ਢੱਕੀ ਹੋਈ ਚੀਜ਼ ਆਉਂਦੀ ਕੋਈ ਨਹੀਂ ਆ।
ਘਰੋਂ ਸਮਾਨ ਪੈਕ ਕਰਕੇ ਲਿਆਓ ਜੇ ਤੁਹਾਨੂੰ ਭੁੱਖ ਲੱਗਦੀ ਆ, ਸਮਾਨ ਜਿਹੜਾ ਘਰੋਂ।
ਹਾਂ, ਕੀ ਤਾਂ ਕਿੱਦਾਂ ਦਾ ਤੇਲ ਵਰਤਦੇ ਆ, ਕਿੱਦਾਂ ਦਾ ਕੈਮੀਕਲ ਹੁੰਦਾ ਵਾ, ਕੀ ਚੀਜ਼ ਵਰਤਦੇ, ਇਹ ਚੀਜ਼ਾਂ ਵੀਰ ਨਾ ਖਾਇਆ ਕਰੋ ਖਾਸ ਕਰਕੇ ਵੀਰ।
ਹਾਂਜੀ
ਤੇ ਮੇਰੇ ਕੇ ਵੀਰਾਂ ਨੂੰ ਗੁੱਸਾ ਵੀ ਲੱਗਣਾ ਵਾ, ਜਿਹੜਾ ਗੁੱਸਾ ਕਰਨਗੇ ਆਪਣਾ ਖੂਨ ਸਾੜਨਗੇ, ਸਾਡਾ ਕੁਝ ਨਹੀਂ ਹੈ।
ਹਾਂਜੀ
ਪਰ ਇਹੋ ਜਿਹੀਆਂ ਗੰਦੀਆਂ ਚੀਜ਼ਾਂ ਨਾ ਖਾਇਆ ਕਰੋ ਖਾਸ ਕਰਕੇ। ਪੰਜਾਬੀ ਬਹੁਤ ਜੋ ਲੋਕ ਜਿਹੜੇ ਆ ਭਈਆਂ ਦਾ ਖਾਣਾ ਖਾਣ ਦੇ ਗੰਦਾ, ਸਾਰੇ ਨਹੀਂ ਕਹਿੰਦੇ ਭਈਏ ਇੱਕੋ ਜਿਹੇ ਆ, ਪਰ ਕੁਝ ਭਈਏ ਵੇਖੀ ਇਹੋ ਜਿਹੇ ਆ ਕਿ ਜਿਹੜਾ ਇਨਫੈਕਸ਼ਨ ਦਾ ਘਰ ਕਰਨ ਦੇ ਆ, ਖਾਸ ਟ੍ਰੇਨਾਂ ਵਿੱਚ, ਬੱਸਾਂ ਵਿੱਚ ਜਾਂ ਦੁਕਾਨਾਂ ਦੇ ਬਾਹਰ ਨੰਗਾ ਖਾਣਾ ਹੋਗਾ, ਮੱਖੀਆਂ ਗੋਡੇ ਗੋਡੇ ਬੈਠੀਆਂ ਹੁੰਦੀਆਂ, ਉਹੀ ਅਰਬਨ ਵੇਖਿਆ ਖਾਣੇ ਕੋਈ ਪੂੜੀਆਂ ਨੇ ਕੀ ਖਾਈ ਜਾਂਦੇ ਆ। ਉਹ ਇਹ ਚੀਜ਼ਾਂ ਨੂੰ ਕਹਿੰਦੇ ਬਚ ਕਰੋ, ਜਿੰਨਾ ਬਚਿਆ ਦਾ ਬਚ ਕਰੋ।
ਉਹੀ ਖਾਈ ਜਾਂਦੇ ਆ।
ਚੈਨਲ ਨੂੰ ਲਾਈਕ ਸ਼ੇਅਰ ਫੋਲੋ ਜ਼ਰੂਰ ਕਰੋ ਕਿ ਤੁਹਾਨੂੰ ਅਸੀਂ ਹਰ ਰੋਜ਼ ਹਰ ਤਰ੍ਹਾਂ ਦੀਆਂ ਸਟੋਰੀਆਂ, ਵੀਡੀਓ, ਖਬਰਾਂ ਕਿਸੇ ਧਾਰਮਿਕ ਦੀਆਂ ਵੀ ਹਰ ਥਾਂ ਤੁਹਾਨੂੰ ਵਧੀਆ ਤੋਂ ਵਧੀਆ ਦਿਖਾ ਸਕੀਏ। ਇਹ ਚੈਨਲ ਲਾਈਕ ਸ਼ੇਅਰ ਫੋਲੋ ਜ਼ਰੂਰ ਕਰਿਓ ਤੇ ਆਓ ਤੁਹਾਨੂੰ ਅਸੀਂ ਦਰਬਾਰ ਸਾਹਿਬ ਦੀਆਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ ਆਪਣੇ ਚੈਨਲ ਤੇ। ਆਓ ਚੱਲੀਏ।
ਸਾਡਾ ਵੀਰ ਰਾਣਾ ਭਾਜੀ ਤੇ ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਤੇ ਬਾਕੀ ਸਾਡੀ ਟੀਮ ਜਿਹੜੀ ਆ ਅੱਗੇ ਅੱਗੇ ਤੁਰ ਪਈ। ਅਸੀਂ ਇੱਕ ਨਿਊਜ਼ ਬਣਾਉਣ ਡੈ ਪਏ, ਇੱਕ ਸਟੋਰੀ ਬਣਾਉਣ ਡੈ ਪਏ ਅਸੀਂ ਲੱਡੂ ਕਰਾਰੇ ਵੱਲੋਂ, ਤੇ ਸਾਡੀ ਟੀਮ ਅੱਗੇ ਕਾਫੀ ਲੰਘ ਗਈ ਆ ਤੇ ਅਸੀਂ ਰਸਤੇ ਵਿੱਚ ਇਦਾਂ ਰਹਿ ਗਏ ਆ। ਤੇ ਸਾਡੇ ਨਾਲ ਕਾਫੀ ਤੀਹ ਪੈਂਤੀ ਜਣੇ ਜੁੜ ਗਏ ਜਿਹੜੇ ਸ਼ਨੀਵਾਰ ਰਾਤ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਆ। ਤੇ ਆਓ ਤੁਹਾਨੂੰ ਅਸੀਂ ਅੱਗੇ ਤਸਵੀਰਾਂ ਵਿਖਾਉਂਦੇ ਆ ਗੁਰੂ ਘਰ ਦੀਆਂ ਲਾਈਵ। ਵੀਰ, ਘਰ ਦੇ ਕਹਿੰਦੇ ਤੂੰ ਵੱਡਾ ਹੋਣਾ, ਵੱਡਾ ਕਿੰਨਾ ਕੁ ਹੋਣਾ ਵਾ?
ਲੋ ਦੇ ਅੱਗੇ।
ਹੋ ਗਿਆ ਵੱਡਾ ਭਰਾ।
ਨਹੀਂ ਦੱਸ ਕਿੰਨਾ ਕੁ ਵੱਡਾ ਵਾ?
ਕਿੰਨਾ ਕੁ ਵੱਡਾ ਵਾ?
ਕਿੰਨਾ ਕੁ ਵੱਡਾ ਹੋਣਾ ਦੱਸ। ਨਹੀਂ ਕਿਹਾ ਕਿੰਨੇ, ਮੰਮੀ ਨੇ ਕਿ ਡੈਡੀ ਨੇ?
ਡੈਡੀ ਨੇ।
ਅਹ ਡੈਡੀ ਕਹਿੰਦੇ ਤੂੰ ਵੱਡਾ ਹੋ ਗਿਆ ਹੁਣ ਤੇ ਦਰਬਾਰ ਸਾਹਿਬ ਚੱਲ ਜਾ ਕਰ।
ਯਾਰ ਮੈਨੂੰ ਤੁਸੀਂ ਸ਼ਰਮਿੰਦਾ।
ਨਹੀਂ ਨਹੀਂ, ਤੈਨੂੰ ਸ਼ਰਮਿੰਦਾ ਕਿਉਂ ਕਰਨ ਨੇ, ਤੂੰ ਵੱਡਾ ਹੋ ਗਿਆ, ਸਹੀ ਗੱਲ ਆ।
ਮੈਂ ਵੱਡਾ ਹੋ ਗਿਆ।
ਤੂੰ ਤਾਂ ਸਾਨੂੰ ਵੀ ਕੱਢ ਕੱਢ ਕੇ ਵੱਡਾ ਹੋ ਗਿਆ ਵਾ। ਉਮਰ 'ਚ ਕਿ ਹਾਈਟ 'ਚ?
ਉਹ ਮੈਂ ਦੋਵਾਂ ਚ।
ਵੀਰਾ ਲੱਗਦਾ ਕਿ ਉ- ਉਮਰ 'ਚ ਵੀ ਤਾਂ ਹਾਈਟ 'ਚ ਹੀ ਵੱਡਾ ਹੋ ਗਿਆ ਵਾ। ਐਸੇ ਤਰ੍ਹਾਂ ਮਜ਼ਾ ਆਉਂਦਾ ਵਾ ਕਿ ਗੁਰੂ ਘਰ ਨਾ ਸੰਗਤ ਆਉਂਦੀ ਰਵੇ ਨਾ, ਸੰਗਤ ਜਿੰਨੇ ਵੀ ਜੁੜਿਆ ਕਰੋ ਗੁਰੂ ਘਰ ਨੂੰ, ਮਜ਼ਾ ਆਉਂਦਾ। ਹੌਲੀ ਹੌਲੀ ਬੱਚੇ ਵੀ ਤਾਂ ਆਪਣੇ ਆਪ ਬਣ ਜਾਂਦੇ ਕਿ ਅਸੀਂ ਗੁਰੂ ਘਰ ਜਾਣਾ ਵਾ, ਬੜਾ ਖੁਸ਼ੀ ਮਿਲਦੀ ਹੈ। ਜੇ ਹੁਣ ਅਸੀਂ ਗੁਰੂ ਘਰ ਜਾਵਾਂਗੇ ਤੇ ਫੇਰ ਹੀ ਅੱਗੇ ਤੋਂ ਆਦਤ ਪਏਗੀ ਬੱਚਿਆਂ ਨੂੰ ਵੀ, ਇਹਨਾਂ ਦੀ ਅੱਗੇ ਪੀੜ੍ਹੀਆਂ ਨੂੰ ਵੀ ਆਦਤ ਪਏਗੀ ਗੁਰੂ ਘਰ ਜਾਣਾ, ਮੱਥਾ ਟੇਕਣਾ ਵਾ, ਸਿੱਖ ਸਿੱਖ ਬਣੀ ਆਪਾਂ, ਅੰਮ੍ਰਿਤ ਛਕੀਏ, ਬਾਣੀ ਨਾਲ ਜੁੜੀਏ। ਕਿਉਂ ਹੈਪੀ ਭਾਜੀ?
ਹਾਂਜੀ ਹਾਂਜੀ ਭਾਜੀ। ਛੱਤੀਆਂ ਤੇਰੇ ਵੱਲ ਜਾਂਦੀਆਂ।
ਘਰ ਦੇ ਨੂੰ ਕਹਿ ਦੇਣਾ ਮੈਂ ਡਰਾ। ਹਾਂਜੀ ਹਾਂਜੀ, ਪਹੁੰਚ ਗਿਆ। ਹਾਂਜੀ, ਕੀ ਆ? ਭਾਈ ਦੀ ਫੋਟੋ ਖਿੱਚਦਾ ਮੈਂ।
ਇਹਦਾ ਬੜਾ ਭੈੜਾ ਈ।
ਆ ਮੇਰੇ ਫੋਨ 'ਚ ਵੀ ਫੋਟੋ ਖਿੱਚਦੀ ਆ ਪਾਪਾ।
ਹਾਂ।
ਕਰੋ ਸੰਗਤਾਂ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਵਾ, ਦਰਸ਼ਨ ਕਰੋ ਗੁਰੂ ਘਰ ਦੇ। ਆਖੋ ਸੰਗਤਾਂ ਜਿਹਨਾਂ ਥਕਾਵਟ ਹੋ ਗਈ, ਰੈਸਟ ਕਰਦੀ ਪਈਆਂ।
ਉਹ ਮੇਰੀ ਨਹੀਂ ਨਾ ਹੁਣ ਮੈਂ ਖਿੱਚਦਾ। ਹੋਰ ਕੋਈ ਉਹ ਲੋਕ ਬਣਾਉਂਦੇ ਭਾਈ ਤੁਹਾਡੇ ਵਾਂਗੂ।
ਛੱਪੜੀ ਚਾਚਾ।
ਘਰ ਦੇ ਨੂੰ ਕਹਿ ਦੇਣਾ ਮੈਂ ਡਰਾ। ਹਾਂਜੀ ਹਾਂਜੀ, ਪਹੁੰਚ ਗਿਆ। ਹਾਂਜੀ, ਕੀ ਆ? ਭਾਈ ਦੀ ਫੋਟੋ ਖਿੱਚਦਾ ਮੈਂ।
ਇਹਦਾ ਬੜਾ ਭੈੜਾ ਈ।
ਆ ਮੇਰੇ ਫੋਨ 'ਚ ਵੀ ਫੋਟੋ ਖਿੱਚਦੀ ਆ ਪਾਪਾ।
ਹਾਂ।
ਕਰੋ ਸੰਗਤਾਂ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਵਾ, ਦਰਸ਼ਨ ਕਰੋ ਗੁਰੂ ਘਰ ਦੇ। ਆਖੋ ਸੰਗਤਾਂ ਜਿਹਨਾਂ ਥਕਾਵਟ ਹੋ ਗਈ, ਰੈਸਟ ਕਰਦੀ ਪਈਆਂ।
ਉਹ ਮੇਰੀ ਨਹੀਂ।
ਨਾ ਹੁਣ ਮੈਂ ਖਿੱਚਦਾ।
ਛਪੜੀ ਚਾਚਾ।
ਕਿਹੜੀ ਬਾਹਰ ਤੇ ਗਏ?
ਕੌਣ?